NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਸ਼ਹਿਰ ਵਿੱਚ ਇਰੈਕਟਾਈਲ ਡਿਸਫੰਕਸ਼ਨ ਨਾਲ ਪੀੜਤ ਦੋ ਮਰਦਾਂ ਦੇ ਪੈਨਾਈਲ ਇੰਪਲਾਂਟ ਦੀਆਂ ਜਟਿਲ ਸਰਜਰੀਆਂ ਸਫਲਤਾਪੂਰਵਕ ਕੀ- ਕੀਤੀਆਂ ਗਈਆਂ ਹਨ। ਦੋਵੇਂ ਕੇਸ ਉਹ ਸਨ ਜਿੱਥੇ ਦਵਾਈਆਂ ਅਤੇ ਹੋਰ ਥੈਰੇਪੀ ਨਾਲ ਸੁਧਾਰ ਨਾ ਹੋਣ ਕਾਰਨ ਸਰਜਰੀ ਹੀ ਇੱਕੋ ਵਿਕਲਪ ਸੀ। ਆਰਜੀ ਹਸਪਤਾਲ ਦੇ ਯੂਰੋਲੋਜੀ ਵਿਭਾਗ ਦੇ ਡਾਇਰੈਕਟਰ ਅਤੇ ਹੈੱਡ ਡਾਕਟਰ ਪੁਨੀਤ ਬੰਸਲ ਨੇ ਕਿਹਾ ਕਿ ਇਹ ਕੇਸ ਇਹ ਗੱਲ ਸਾਫ਼ ਦਰਸਾਉਂਦੇ ਹਨ ਕਿ ਮਰਦਾਂ ਦਾ ਸਿਹਤ ਵਿੱਚ ਸਮੇਂ ਤੇ ਜਾਂਚ ਅਤੇ ਖੁੱਲ੍ਹ ਕੇ ਗੱਲ ਕਰਨਾ ਕਿੰਨਾ ਜ਼ਰੂਰੀ ਹੈ। ਡਾਕਟਰ ਬੰਸਲ ਨੇ ਦੱਸਿਆ ਕਿ ਪਹਿਲੇ ਕੇਸ ਵਿੱਚ ਤਰਤਾਲੀ ਸਾਲਾ ਐਨਆਰਆਈ ਮਰੀਜ਼ ਕਈ ਸਾਲਾਂ ਤੋਂ ਇਰੈਕਟਾਈਲ ਡਿਸਫੰਕਸ਼ਨ ਦੀ ਸਮੱਸਿਆ ਨਾਲ ਜੂਝ ਰਹੇ ਸਨ। ਸਾਰੀਆਂ ਰਿਪੋਰਟਾਂ ਨਾਰਮਲ ਹੋਣ ਦੇ ਬਾਵਜੂਦ ਉਹਨਾਂ ਦੀ ਹਾਲਤ ਵੱਧਦੀ ਗਈ। ਦਵਾਈਆਂ ਨਾਲ ਫਰਕ ਨਾ ਪੈਣ ਤੇ ਮੈਲੇਏਬਲ ਪੈਨਾਈਲ ਇੰਪਲਾਂਟ ਲਗਾਇਆ ਗਿਆ, ਜੋ ਪੂਰੀ ਸਾਵਧਾਨੀ ਨਾਲ ਜਨਰਲ ਐਨਸਥੀਸੀਆ ਹੇਠ ਕੀਤਾ ਗਿਆ। ਮਰੀਜ਼ ਨੂੰ ਅਗਲੇ ਦਿਨ ਹੀ ਕੈਥੇਟਰ ਤੋਂ ਮੁਕਤ ਕਰਕੇ ਠੀਕ ਹਾਲਤ ਵਿੱਚ ਛੁੱਟੀ ਦੇ ਦਿੱਤੀ ਗਈ। ਦੂਜੇ ਕੇਸ ਵਿੱਚ ਬਿਆਲੀ ਸਾਲਾ ਮਰੀਜ਼ ਸਨ, ਜਿਨ੍ਹਾਂ ਨੂੰ ਪਹਿਲਾਂ ਪ੍ਰੀਆਪਿਜ਼ਮ ਅਤੇ ਸ਼ੰਟ ਸਰਜਰੀ ਹੋ ਚੁੱਕੀ ਸੀ। ਲੰਬੇ ਸਮੇਂ ਤੋਂ ਚੱਲ ਰਹੀ ਸਮੱਸਿਆ ਦੇ ਹੱਲ ਲਈ ਉਹਨਾਂ ਨੂੰ ਟਿਊਬ ਮੈਲੇਬਲ ਪੈਨਾਈਲ ਇੰਪਲਾਂਟ ਲਗਾਇਆ ਗਿਆ। ਸਰਜਰੀ ਸਫਲ ਰਹੀ ਅਤੇ ਕੁਝ ਦਿਨਾਂ ਵਿੱਚ ਮਰੀਜ਼ ਨੂੰ ਘਰ ਭੇਜ ਦਿੱਤਾ ਗਿਆ। ਡਾਕਟਰ ਪੁਨੀਤ ਬੰਸਲ ਨੇ ਜ਼ੋਰ ਦਿੰਦਿਆਂ ਕਿਹਾ ਕਿ ਇਰੈਕਟਾਈਲ ਡਿਸਫੰਕਸ਼ਨ ਮਰਦਾਂ ਵਿੱਚ ਆਮ ਸਮੱਸਿਆ ਹੈ, ਪਰ ਅਕਸਰ ਲੋਕ ਇਸ ਨੂੰ ਸ਼ਰਮ ਕਰਕੇ ਲੁਕਾ ਲੈਂਦੇ ਹਨ, ਜਿਸ ਨਾਲ ਹਾਲਾਤ ਹੋਰ ਗੰਭੀਰ ਹੋ ਸਕਦੀ ਹੈ। ਇਸ ਦਾ ਪ੍ਰਭਾਵ ਮਾਨਸਿਕ ਸਿਹਤ, ਰਿਸ਼ਤਿਆਂ ਅਤੇ ਜੀਵਨ ਦੀ ਗੁਣਵੱਤਾ ਤੇ ਵੀ ਪੈਂਦਾ ਹੈ। ਕਈ ਦੇ ਕੇਸਾਂ ਵਿੱਚ ਦਵਾਈਆਂ, ਕਾਉਂਸਲਿੰਗ ਤੇ ਜੀਵਨ ਸ਼ੈਲੀ ਬਦਲਾਅ ਨਾਲ ਸੁਧਾਰ ਮਿਲ ਸਕਦਾ ਹੈ, ਪਰ ਕੁਝ ਮਾਮਲਿਆਂ ਵਿੱਚ ਸਰਜਰੀ ਹੀ ਵਿਕਲਪ ਬਣਦੀ ਹੈ। ਉਹਨਾਂ ਨੇ ਕਿਹਾ ਕਿ ਇਰੈਕਟਾਈਲ ਡਿਸਫੰਕਸ਼ਨ ਦੇ ਲੱਛਣ ਨਜ਼ਰ ਆਉਣ ਤੇ ਤੁਰੰਤ ਯੂਰੋਲੋਜਿਸਟ ਨਾਲ ਸਲਾਹ ਲੈਣੀ ਚਾਹੀਦੀ ਹੈ। ਸਮੇਂ ਤੇ ਜਾਂਚ, ਸਹੀ ਇਲਾਜ ਅਤੇ ਜਾਗਰੂਕਤਾ ਨਾਲ ਅਜਿਹੀਆਂ ਜਟਿਲ ਸਮੱਸਿਆਵਾਂ ਦਾ ਸਫਲ ਨਿਪਟਾਰਾ ਕੀਤਾ ਜਾ ਸਕਦਾ ਹੈ।